ਕਿਸਾਨ ਆਗੂ ਨੇ ਬਲਵੀਰ ਸਿੰਘ ਰਾਜੇਵਾਲ ਵੱਲੋਂ ਲਗਾਤਾਰ ਪਾਣੀਆਂ ਦਾ ਮੁੱਦਾ ਚੁੱਕਿਆ ਜਾਂਦਾ। ਅੱਜ ਵੀ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਕੀਤੀ ਹੈ, ਉਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਵੱਲੋਂ ਕਿਹਾ ਗਿਆ ਕਿ ਐਸ ਵਾਈ ਐਲ ਦੇ ਮੁੱਦੇ ਨੂੰ ਲੈ ਕੇ ਤੇ ਹੋਰ ਕਈ ਮੁੱਦਿਆਂ ਨੂੰ ਲੈ ਕੇ ਅਸੀਂ ਚੰਡੀਗੜ੍ਹ ਦੇ ਵਿੱਚ ਧਰਨਾ ਦੇਵਾਂਗੇ।
ਬਲਵੀਰ ਸਿੰਘ ਰਾਜੇਵਾਲ ਸਾਹਿਬ ਇਹ ਗੱਲ ਕਹਿੰਦੇ ਪਏ ਨੇ ਕਿ ਅਸੀਂ ਪਾਣੀਆਂ ਦੇ ਮੁੱਦੇ ਦੇ ਉੱਤੇ ਜੋ ਪੰਜਾਬ ਨਾਲ ਬੇਇਨਸਾਫੀਆਂ ਹੋਈਆਂ ਨੇ, ਨੇੜੇ ਭਵਿੱਖ 'ਚ ਫੇਰ ਬੇਇਨਸਾਫੀਆਂ ਹੋਣ ਜਾ ਰਹੀਆਂ ਨੇ। ਅਠਾਈ ਦਸੰਬਰ ਨੂੰ ਕੇਂਦਰੀ ਜਲ ਸਰੋਤ ਮੰਤਰੀ ਗਜੇਂਦਰ ਸ਼ੇਖਾਵਤ ਨੇ ਇਹ ਗੱਲ ਕਹਿ ਦਿੱਤੀ ਹੈ, ਅਸੀਂ ਇੱਕ ਵਾਰ ਦੋਨੇ ਰਾਜਾਂ ਦੇ ਭਾਵ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਨੂੰ ਬਿਠਾਵਾਂਗੇ, ਕੋਈ ਹੱਲ ਨਿਕਲ ਸਕੇ, ਸਾਂਝਾ ਹੱਲ ਨਿਕਲ ਸਕੇ ਜਿਹੜਾ ਦੋਨੇ ਰਾਜਾਂ ਨੂੰ ਪ੍ਰਵਾਨ ਹੋਵੇ। ਜਿਹੜੀ ਗੱਲ ਹੁਣ ਭਗਵੰਤ ਮਾਨ ਹੋਰਾਂ ਨੇ ਉਠਾਈ ਹੈ, ਇਹਨੂੰ ਹੁਣ ਤੱਕ ਕਿਸੇ ਨੇ ਉਠਾਇਆ ਕਿਉਂ ਨਹੀਂ? ਉਹਨੇ ਵੀ ਨਹੀਂ ਉਠਾਇਆ ਜਿਨ੍ਹਾਂ ਨੂੰ ਪਾਣੀਆਂ ਦਾ ਰਾਖਾ ਕਹਿੰਦੇ ਆ ਤੇ ਜਿਨ੍ਹਾਂ ਦੇ ਵੇਲੇ ਇਹ ਸਾਰਾ ਕੁਝ ਵਾਪਰਿਆ, ਉਹਨਾਂ ਨੇ ਵੀ ਕੱਖ ਨਹੀਂ ਕੀਤਾ। ਜਦੋਂ ਵੰਡ ਹੋਈ ਕੀ ਖੱਟਿਆ ਵਾ ਅਸੀਂ ਇਹ ਆ ਸੂਬੀ ਲੈ ਕੇ? ਪੰਜਾਬ ਇੱਕ ਵੱਡਾ ਸੂਬਾ ਸੀ ਜਿਹੜਾ ਕਿ ਜੇ ਦੇਖਿਆ ਜਾਵੇ ਉਹਦੇ ਵਿੱਚ ਜੇ ਇਹ ਵੰਡ ਨਾ ਹੁੰਦੀ, ਚਾਰ ਸੀਟਾਂ ਹਿਮਾਚਲ ਦੀਆਂ, ਦਸ ਸਾਡੇ ਗੁਆਂਢੀ ਰਾਜ ਹਰਿਆਣੇ ਦੀਆਂ, ਤੇਰਾਂ ਸਾਡੀਆਂ, ਇੱਕ ਚੰਡੀਗੜ੍ਹ ਦੀ, ਉਨੱਤੀ ਸੀਟਾਂ ਹੋਣੀਆਂ ਸੀ ਤੇ ਹੁਣ ਤੇਰਾਂ ਸੀਟਾਂ ਦੀ ਉਹ ਕੋਈ ਪਰਵਾਹ ਨਹੀਂ ਕਰਦੇ।
ਇਕੱਤੀ ਸਾਲ ਬਾਅਦ ਇੱਕ ਰਿਪੋਰਟ 'ਚ ਖੁਲਾਸਾ ਹੋਇਆ ਹੈ, ਕਹਿੰਦੇ ਸਾਬਕਾ ਜਥੇਦਾਰ ਜੋ ਕਿ ਹਿਰਾਸਤ 'ਚੋਂ ਲਾਪਤਾ ਹੋ ਗਈ, ਇਸ ਨੂੰ ਲੈ ਕੇ ਕਈ ਵੱਡੇ ਖੁਲਾਸੇ ਹੋਏ।
ਕਿ ਪੱਚੀ ਸਾਲਾਂ ਦੇ ਦੌਰਾਨ ਨਾ ਕੌਂਕੇ ਦੇ ਮਾਮਲੇ ਵਿੱਚ ਜਾਂਚ ਰਿਪੋਰਟ ਤੇ ਕੋਈ ਕਾਰਵਾਈ ਹੋਈ, ਨਾ ਜਾਂਚ ਰਿਪੋਰਟ ਨੂੰ ਜਨਤਕ ਕੀਤਾ ਗਿਆ, ਉਹਨਾਂ ਨੇ ਵੀ ਨਹੀਂ ਕੀਤਾ ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਸੀ। ਕਟਹਿਰੇ 'ਚ ਖੜਾ ਕਰੇਗਾ, ਕਿਉਂਕਿ ਕਿਹਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੀ ਅਸੀਂ ਇਹਦੀ ਜਾਂਚ ਕਰਾਵਾਂਗੇ, ਕਮਿਸ਼ਨ ਬਣਾਵਾਂਗੇ ਤੇ ਸਜ਼ਾਵਾਂ ਦੇਵਾਂਗੇ। ਤੇ ਬਾਅਦ ਦੇ ਵਿੱਚ ਜਦੋਂ ਕੁਝ ਪੁਲਿਸ ਵਾਲਿਆਂ ਨੇ ਅੱਖਾਂ ਦਿਖਾਈਆਂ ਤੇ ਬਾਦਲ ਸਾਹਿਬ ਉਸ ਗੱਲ ਤੇ ਨਹੀਂ ਸੀ ਆਉਂਦੇ।
ਬੀਬੀ ਜਗੀਰ ਕੌਰ ਨੇ ਵੀ ਇਹੀ ਗੱਲ ਤੇ ਕਈ ਸਵਾਲ ਖੜੇ ਕੀਤੇ ਨੇ Sukhbir Badal ਨੂੰ ਲੈ ਕੇ, ਕਹਿੰਦੇ ਜੇ ਪਾਰਟੀ ਸ਼ਾਮਲ ਹੋਵਾਂਗੀ ਤਾਂ Sukhbir Badal ਨੇ ਅਹੁਦੇ ਛੱਡਣਗੇ।
ਬੀਬੀ ਜਗੀਰ ਕੌਰ ਦੇ ਕੁਝ ਤਰਕ ਦਿੱਤੇ ਆ
ਜੀ।
ਉਹ ਕਹਿੰਦੇ ਮੈਂ ਤਾਂ ਪਾਰਟੀ ਛੱਡੀ ਨਹੀਂ ਸੀ, ਮੈਂ ਤਾਂ ਪਾਰਟੀ ਦੇ ਵਿੱਚ ਹੀ ਸਾਂ, ਮੈਨੂੰ ਤੁਸੀਂ ਕੱਢਿਆ।
ਜੀ।
ਉਹ ਕਹਿੰਦੀ ਮੈਂ ਅੱਜ ਵੀ ਗੱਲ ਉਹਨਾਂ ਦੇ ਨਾਲ ਕੰਮ ਕਰਨ ਨੂੰ ਤਿਆਰ ਹਾਂ, ਪਰ ਕੁਝ ਸ਼ਰਤਾਂ ਨੇ। ਅੱਜ ਜਦੋਂ ਦੋ ਤਰ੍ਹਾਂ ਦੇ ਸਵਾਲ ਹੈ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਆਓ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋਈਏ, ਉਮਰ ਦੇ ਵਿੱਚ ਸਰਦਾਰ Sukhdev Singh Dhindsa ਤੇ ਬੀਬੀ ਜਗੀਰ ਕੌਰ ਦੋਨੋਂ ਹੀ ਵੱਡੇ ਨੇ, ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਕਿਉਂ ਜਿਨ੍ਹਾਂ ਦੇ ਨਾਲ ਵਿਵਾਦ ਉਹ ਜੁੜੇ ਵੇ ਆ ਜਿਹੜੇ ਪੰਥਕ ਆਗੂ ਤੇ ਹੋਣੇ ਨਹੀਂ ਚਾਹੀਦੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੱਲ੍ਹ ਇੱਕ ਟਵੀਟ ਕੀਤਾ ਗਿਆ ਸੀ ਵੀ ਫਤਿਹਗੜ੍ਹ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਹੈ। ਉਹਨਾਂ ਕਿਹਾ ਸੀ ਇੱਕ ਮਾਤਮ ਦਾ ਬਿਗੁਲ ਵੱਜੇਗਾ ਸਤਾਈ ਤਰੀਕ ਨੂੰ ਦਸ ਵੱਜ ਕੇ ਦਸ ਮਿੰਟ ਦੇ ਉੱਤੇ, ਜਿਹਦੇ ਚੱਲਦੇ ਫਿਰ ਐਸਜੀਪੀਸੀ ਵੱਲੋਂ ਇਤਰਾਜ਼ ਜਤਾਇਆ ਗਿਆ, ਕਈ ਸਵਾਲ ਖੜੇ ਕੀਤੇ ਗਏ ਨੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ।
ਚੰਗਾ ਤਾਂ ਇਹ ਸੀ ਮੁੱਖ ਮੰਤਰੀ ਸਾਹਿਬ ਆਖਦੇ ਇਹਨਾਂ ਧਾਮੀ ਸਾਹਿਬ ਨੂੰ ਬਤੌਰ ਪ੍ਰਧਾਨ ਕਿ ਧਾਮੀ ਸਾਹਿਬ ਆਪਾਂ ਸਾਂਝੀ ਮੀਟਿੰਗ ਕਰ ਲਈਏ, ਧਾਰਮਿਕ ਪ੍ਰਬੰਧ ਤੁਹਾਡੇ ਕੋਲੇ ਆ, ਪ੍ਰਸ਼ਾਸਨਿਕ ਪ੍ਰਬੰਧ ਸਾਡੇ ਕੋਲੇ ਆ, ਇਹ ਇੱਕ ਇਕੱਠੇ ਰਾਏ ਕੀਤੀ ਜਾ ਸਕਦੀ ਸੀ।
ਪਰ ਜਸਟਿਸ ਰਾਓ ਸਾਹਿਬ ਵੱਲੋਂ ਕਿਹਾ ਗਿਆ ਕਿ ਜੋ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੇ ਉਹ ਜੂਨ ਜੁਲਾਈ ਤੱਕ ਹੋ ਜਾਣੀਆਂ ਚਾਹੀਦੀਆਂ ਨੇ। ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਬਿੱਟੂ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਕਿਸਾਨ ਆਗੂ ਨੇ ਬਲਵੀਰ ਸਿੰਘ ਰਾਜੇਵਾਲ ਵੱਲੋਂ ਲਗਾਤਾਰ ਪਾਣੀਆਂ ਦਾ ਮੁੱਦਾ ਚੁੱਕਿਆ ਜਾਂਦਾ। ਅੱਜ ਵੀ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਕੀਤੀ ਹੈ, ਉਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਵੱਲੋਂ ਕਿਹਾ ਗਿਆ ਕਿ ਐਸਵਾਈਐਲ ਦੇ ਮੁੱਦੇ ਨੂੰ ਲੈ ਕੇ ਤੇ ਹੋਰ ਕਈ ਮੁੱਦਿਆਂ ਨੂੰ ਲੈ ਕੇ ਅਸੀਂ ਚੰਡੀਗੜ੍ਹ ਦੇ ਵਿੱਚ ਧਰਨਾ ਦੇਵਾਂਗੇ।
ਉਹਨਾਂ ਨੇ ਧਰਨਾ ਅੱਜ ਦਾ ਨਹੀਂ ਕਿਹਾ ਹੋਇਆ, ਧਰਨਾ ਬਹੁਤ ਦੇਰ ਤੋਂ ਕਹਿੰਦੇ ਪਏ ਨੇ, ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਧਰਨਾ ਦੇਵਾਂਗੇ। ਉਹਨਾਂ ਨੇ ਚੰਡੀਗੜ੍ਹ ਦੇ ਪ੍ਰਸ਼ਾਸਨ ਨੂੰ ਇਹ ਗੱਲ ਕਹਿ ਦਿੱਤੀ ਹੈ ਕਿ ਤੁਸੀਂ ਸਾਨੂੰ ਜਗ੍ਹਾ ਦੱਸੋ ਕਿੱਥੇ ਹੈ ਜਿੱਥੇ ਅਸੀਂ ਧਰਨਾ ਦਈਏ, ਅਸੀਂ ਪੀਸਫੁਲ ਸ਼ਾਂਤੀਪੂਰਵਕ ਧਰਨਾ ਦੇਣਾ ਹੈ, ਕਿਸੇ ਕਿਸਮ ਦੀ ਕੋਈ ਹੋ ਹੱਲਾ ਇਹਦੇ ਵਿੱਚ ਨਹੀਂ ਹੋਣਾ। ਬੜੇ ਲੰਬੇ ਸਮੇਂ ਤੋਂ ਬਲਬੀਰ ਸਿੰਘ ਰਾਜੇਵਾਲ ਸਾਹਿਬ ਇਹ ਗੱਲ ਕਹਿੰਦੇ ਪਏ ਨੇ ਕਿ ਅਸੀਂ ਪਾਣੀਆਂ ਦੇ ਮੁੱਦੇ ਦੇ ਉੱਤੇ ਜੋ ਪੰਜਾਬ ਨਾਲ ਬੇਇਨਸਾਫੀਆਂ ਹੋਈਆਂ ਨੇ, ਨੇੜੇ ਭਵਿੱਖ 'ਚ ਫੇਰ ਬੇਇਨਸਾਫੀਆਂ ਹੋਣ ਜਾ ਰਹੀਆਂ ਨੇ, ਅਠਾਈ ਦਸੰਬਰ ਨੂੰ ਕੇਂਦਰੀ ਜਲ ਸਰੋਤ ਮੰਤਰੀ ਗਜੇਂਦਰ ਸ਼ੇਖਾਵਤ ਨੇ ਇਹ ਗੱਲ ਕਹਿ ਦਿੱਤੀ ਹੈ, ਅਸੀਂ ਇੱਕ ਵਾਰ ਦੋਨੇ ਰਾਜਾਂ ਦੇ ਭਾਵ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਨੂੰ ਬਿਠਾਵਾਂਗੇ, ਕੋਈ ਹੱਲ ਨਿਕਲ ਸਕੇ, ਸਾਂਝਾ ਹੱਲ ਨਿਕਲ ਸਕੇ ਜਿਹੜਾ ਦੋਨੇ ਰਾਜਾਂ ਨੂੰ ਪ੍ਰਵਾਨ ਹੋਵੇ। ਪਰ ਗੱਲ ਇਹ ਚੱਲਦੀ ਹੈ ਅਗਲੇ ਬੰਨੇ ਦੇ ਵਿੱਚ ਆ ਕੇ ਕਿ ਦੋਨਾਂ ਦੇ ਵਿੱਚੋਂ ਕੋਈ ਮੰਨਣ ਨੂੰ ਤਿਆਰ ਨਹੀਂ। ਵੱਡੀ ਗੱਲ ਤਾਂ ਇਹ ਹੈ ਕਿ ਜਿਹੜੀ ਗੱਲ ਹੁਣ ਭਗਵੰਤ ਮਾਨ ਹੋਰਾਂ ਨੇ ਉਠਾਈ ਹੈ, ਇਹਨੂੰ ਹੁਣ ਤੱਕ ਕਿਸੇ ਨੇ ਉਠਾਇਆ ਕਿਉਂ ਨਹੀਂ? ਉਹਨੇ ਵੀ ਨਹੀਂ ਉਠਾਇਆ ਜਿਨ੍ਹਾਂ ਨੂੰ ਪਾਣੀਆਂ ਦਾ ਰਾਖਾ ਕਹਿੰਦੇ ਆ ਤੇ ਜਿਨ੍ਹਾਂ ਦੇ ਵੇਲੇ ਇਹ ਸਾਰਾ ਕੁਝ ਵਾਪਰਿਆ, ਉਹਨਾਂ ਨੇ ਵੀ ਕੱਖ ਨਹੀਂ ਕੀਤਾ। ਜਦੋਂ ਵੰਡ ਹੋਈ ਕੀ ਖੱਟਿਆ ਵਾ ਅਸੀਂ ਇਹ ਆ ਸੂਬੀ ਲੈ ਕੇ? ਪੰਜਾਬ ਇੱਕ ਵੱਡਾ ਸੂਬਾ ਸੀ ਜਿਹੜਾ ਕਿ ਜੇ ਦੇਖਿਆ ਜਾਵੇ ਉਹਦੇ ਵਿੱਚ ਜੇ ਇਹ ਵੰਡ ਨਾ ਹੁੰਦੀ, ਚਾਰ ਸੀਟਾਂ ਹਿਮਾਚਲ ਦੀਆਂ, ਦਸ ਸਾਡੇ ਗੁਆਂਢੀ ਰਾਜ ਹਰਿਆਣੇ ਦੀਆਂ, ਤੇਰਾਂ ਸਾਡੀਆਂ, ਇੱਕ ਚੰਡੀਗੜ੍ਹ ਦੀ, ਉਨੱਤੀ ਸੀਟਾਂ ਹੋਣੀਆਂ ਸੀ ਤੇ ਹੁਣ ਤੇਰਾਂ ਸੀਟਾਂ ਦੀ ਉਹ ਕੋਈ ਪਰਵਾਹ ਨਹੀਂ ਕਰਦੇ। ਇਹਦੇ ਵਿੱਚ ਇਹ ਵੀ ਸ਼ਾਮਲ ਨਹੀਂ ਕੀਤਾ ਗਿਆ ਕਿ ਜਦੋਂ ਵੰਡ ਹੁੰਦੀ ਹੈ ਸਾਰੇ ਸਮਾਨ ਦੀ ਹੁੰਦੀ ਹੈ ਕਿ ਇੱਕ ਪਾਸੇ ਦੀ ਹੁੰਦੀ ਹੈ, ਦੂਜੇ ਪਾਸੇ ਦੀ ਵੰਡ ਹੁੰਦੀ ਹੋਈ ਨਹੀਂ। ਇੱਥੇ ਦੂਜੇ ਪਾਸੇ ਦੀ ਕੋਈ ਵੰਡ ਨਹੀਂ ਕੀਤੀ ਗਈ। ਜਿਹੜਾ ਪਾਣੀ ਹਰਿਆਣੇ ਦੇ ਕੋਲ ਜਮਨਾ ਦੇ ਰਾਹੀਂ ਜਾਂਦਾ ਹੈ ਉਹਨੂੰ ਕੋਈ ਨਹੀਂ ਮੰਨਦਾ। ਸਤਲੁਜ, ਰਾਵੀ ਤੇ ਬਿਆਸ ਦੀ ਕਰੋ, ਉਹ ਗੱਲ ਨਹੀਂ ਮੰਨੀ ਜਾਂਦੀ। ਅਸੀਂ ਇੱਕ ਵਾਰ ਨਹੀਂ ਪੰਜਾਹ ਵਾਰ ਕਿਹਾ ਕਿ ਐਸ ਵਾਈ ਐਲ ਬਣਾਈ ਜਾਵੇ ਤੇ ਐਸ ਵਾਈ ਐਲ ਨਾ ਬਣਾਈ ਜਾਵੇ। ਉਹ ਕਿਵੇਂ? ਸਤਲੁਜ ਜਮਨਾ ਸੰਪਰਕ ਨਹਿਰ ਦੀ ਥਾਂ ਸ਼ਾਰਦਾ ਜਮਨਾ ਸੰਪਰਕ ਨਹਿਰ ਬਣਾ ਲਈ ਜਾਵੇ, ਉਹਦਾ ਕਿਸੇ ਨੂੰ ਵੀ ਇਤਰਾਜ਼ ਨਹੀਂ। ਇਹ ਜਿਹੜਾ ਕੇਦਾਰਨਾਥ ਦੀਆਂ ਖੇਤਰਾਂ ਦੇ ਵਿੱਚੋਂ ਪਾਣੀ ਆਉਂਦਾ, ਤਬਾਹੀ ਮਚਾਉਂਦਾ ਹੈ, ਨਾਲ ਤਾਂ ਉਹ ਖਤਮ ਹੋ ਜਾਏਗੀ ਤਬਾਹੀ, ਨਾਲੇ ਉਹ ਪਾਣੀ ਇਹਨਾਂ ਰਾਜਾਂ ਨੂੰ ਵੀ ਮਿਲ ਜਾਵੇਗਾ। ਸ਼ਾਰਦਾ ਜਮਨਾ ਤੇ ਅੱਗੇ ਕਿੱਥੋਂ ਤੱਕ ਵੀ ਜਾਵੇ। ਜਗਮੀਤ ਬਰਾੜ ਇਸ ਤਰ੍ਹਾਂ ਦਾ ਫਾਰਮੂਲਾ ਪਹਿਲਾਂ ਦੱਸ ਚੁੱਕੇ ਨੇ ਤਾਂ ਰਾਜੇਵਾਲ ਸਾਹਿਬ ਕਹਿੰਦੇ ਆ ਕਿ ਛੇ ਤਰੀਕ ਤੱਕ ਪ੍ਰਸ਼ਾਸਨ ਸਾਨੂੰ ਇਹ ਦੱਸ ਦੇਵੇ ਅਸੀਂ ਧਰਨੇ ਤੇ ਕਿੱਥੇ ਬਹਿਣਾ ਹੈ। ਜੇ ਉਹਨਾਂ ਨੇ ਛੇ ਤਰੀਕ ਤੱਕ ਸਾਨੂੰ ਨਾ ਦੱਸਿਆ, ਅਸੀਂ ਫਿਰ ਆਪਣੀ ਮਰਜ਼ੀ ਨਾਲ ਧਰਨੇ ਵੱਲ ਜਾਵਾਂਗੇ। ਧਰਨੇ ਤੇ ਜਾਇਆ ਜਾਂਦਾ, ਨਹੀਂ ਜਾਇਆ ਜਾਂਦਾ, ਅਸੀਂ ਕੁਝ ਨਹੀਂ ਕਹਿ ਸਕਦੇ ਜੀ।
ਜੀ ਢਿੱਲੋਂ ਸਾਹਿਬ, ਇਕੱਤੀ ਸਾਲ ਬਾਅਦ ਇੱਕ ਰਿਪੋਰਟ 'ਚ ਖੁਲਾਸਾ ਹੋਇਆ ਹੈ, ਕਹਿੰਦੇ ਸਾਬਕਾ ਜਥੇਦਾਰ ਜੋ ਕਿ ਹਿਰਾਸਤ 'ਚੋਂ ਲਾਪਤਾ ਹੋ ਗਈ, ਇਸ ਨੂੰ ਲੈ ਕੇ ਕਈ ਵੱਡੇ ਖੁਲਾਸੇ ਹੋਏ ਨੇ।
Jathedar Gurdev Singh Kaunke ਇਹ ਇਸ ਵੇਲੇ ਕਹਿ ਰਹੇ ਹੈ ਕਿ ਵੱਡੀ ਗਿਣਤੀ ਦੇ ਵਿੱਚ ਇਹ ਲਾਪਤਾ ਹੋਏ ਸੀ। ਉਦੋਂ ਪਤਾ ਲੱਗਿਆ ਕਿ ਜਗਰਾਉਂ ਪੁਲਿਸ ਨੇ ਚੱਕੇ ਇੱਕ ਥਾਣੇਦਾਰ ਇਹਨਾਂ ਨੂੰ ਚੱਕ ਕੇ ਲਿਆਇਆ ਤੇ ਉਸ ਵੇਲੇ ਦਾ ਜਿਹੜਾ ਐਸਐਸਪੀ ਸੀ ਉੱਥੇ, ਜਿਹਦਾ ਨਾਂ ਸੀ ਸਵਰਨ ਸਿੰਘ ਘੋਟਣਾ, ਇਸ ਕਰਕੇ ਘੋਟਣਾ ਕਹਿੰਦੇ ਸੀ, ਕੋਈ ਜਿਹੜੇ ਨੂੰ ਲਿਆਉਂਦਾ ਪਹਿਲੇ ਹੀ ਸ਼ਬਦ ਕਹਿ ਦਿੰਦਾ ਲਾਓ ਘੋਟਣਾ ਇਹਦੇ। ਉੱਨੀ ਸੌ ਬਾਨਵੇਂ ਦਾ ਮਾਮਲਾ ਹੈ। ਮਨੁੱਖੀ ਅਧਿਕਾਰ ਸੰਗਠਨ ਵੱਲੋਂ ਇਹਦੀ ਰਿਪੋਰਟ ਜਾਰੀ ਕਰ ਦਿੱਤੀ ਗਈ ਹੈ ਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਕੋਲੇ ਸੌਂਪੀ ਗਈ ਸੀ। ਇਹਦਾ ਖੁਲਾਸਾ ਕਰਦੇ ਹੋਏ ਐਡਵੋਕੇਟ ਸਰਬਜੀਤ ਸਿੰਘ ਵੇਰਕਾ ਨੇ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਉਹ ਸਿਆਸੀ ਦਬਾਅ ਨੂੰ ਨਜ਼ਰਅੰਦਾਜ਼ ਕਰਕੇ ਸਿੱਖ ਰਵਾਇਤਾਂ ਮੁਤਾਬਕ ਬਣਦੀ ਕਾਰਵਾਈ ਕਰਨ ਕਿ ਪੱਚੀ ਸਾਲਾਂ ਦੇ ਦੌਰਾਨ ਨਾ ਕੌਂਕੇ ਦੇ ਮਾਮਲੇ ਵਿੱਚ ਜਾਂਚ ਰਿਪੋਰਟ ਤੇ ਕੋਈ ਕਾਰਵਾਈ ਹੋਈ, ਨਾ ਜਾਂਚ ਰਿਪੋਰਟ ਨੂੰ ਜਨਤਕ ਕੀਤਾ ਗਿਆ। ਉਹਨਾਂ ਨੇ ਵੀ ਨਹੀਂ ਕੀਤਾ ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਸੀ, ਜਿਨ੍ਹਾਂ ਨੇ ਛਿਆਨਵੇਂ ਦੇ ਵਿੱਚ ਇਹ ਕਿਹਾ ਜੇ ਸਾਡੀ ਸਰਕਾਰ ਬਣੀ ਅਸੀਂ ਇੱਕ ਕਮਿਸ਼ਨ ਬਣਾਵਾਂਗੇ, ਪੱਚੀ ਸਾਲਾਂ ਦੇ ਵਿੱਚ ਜੋ ਜੋ ਜ਼ਿਆਦਤੀਆਂ ਹੋਈਆਂ ਨੇ ਉਹ ਜ਼ਿਆਦਤੀਆਂ ਦੀ ਰਿਪੋਰਟ ਜਾਰੀ ਕਰਾਵਾਂਗੇ। ਇਸ ਮਾਮਲੇ ਦੇ ਵਿੱਚ Jathedar Gurdev Singh Kaunke ਪੁਲਿਸ ਦੇ ਕਾਗਜ਼ਾਂ 'ਚ ਅੱਜ ਵੀ ਭਰੋਸਾ ਕਰਾਰ ਦਿੱਤੇ ਵੀ ਹੈ। ਪਹਿਲਾਂ ਜੁਲਾਈ ਉੱਨੀ ਸੌ ਨੜਿਨਵੇਂ ਵਿੱਚ ਸ਼੍ਰੋਮਣੀ Akali Dal ਦੀ ਅਗਵਾਈ ਵਾਲੀ ਸਰਕਾਰ ਨੂੰ ਇਹ ਰਿਪੋਰਟ ਸੌਂਪੀ ਗਈ ਸੀ ਕਿ ਕੌਂਕੇ ਨੂੰ ਹਿਰਾਸਤ ਵਿੱਚ ਰੱਖਿਆ ਗਿਆ, ਝੂਠੀ ਹਿਰਾਸਤ ਦੇ ਵਿੱਚ। ਦੋਸ਼ਾਂ ਤੋਂ ਬਾਅਦ ਉੱਨੀ ਸੌ ਅਠਾਨਵੇਂ ਤੋਂ ਪੰਜਾਬ ਸਰਕਾਰ ਵੱਲੋਂ ਜਾਂਚ ਦੇ ਹੁਕਮ ਦਿੱਤੇ ਗਏ ਸਨ। ਉਸ ਵੇਲੇ ਦੇ ਏਡੀਜੀਪੀ ਸੁਰੱਖਿਆ ਬੀਪੀ ਤਿਵਾੜੀ, ਉਹਨਾਂ ਨੂੰ ਇਹ ਸੌਂਪਿਆ ਗਿਆ ਤੇ ਰਿਪੋਰਟ ਨੇ ਪੁਲਿਸ ਦਾਅਵਿਆਂ ਤੇ ਬਹੁਤ ਸਵਾਲ ਖੜੇ ਕੀਤੇ ਹੈ।
ਤੇ ਵੇਰਕਾ ਸਾਹਿਬ ਕਹਿੰਦੇ ਆ, ਜਥੇਦਾਰ ਜੀ ਬਿਨਾਂ ਕਿਸੇ ਸਿਆਸੀ ਦਬਾਅ ਤੋਂ ਕਰਿਓ। ਇਹ ਸਾਡੇ ਜਥੇਦਾਰ ਕਦੇ ਸਿਆਸੀ ਦਬਾਅ ਚੋਂ ਬਾਹਰ ਨਿਕਲੇ ਐ? ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਵਾਰ ਨਹੀਂ ਅਨੇਕ ਵਾਰ ਕਹਿਤਾ ਸੀ ਕਿ ਤੁਸੀਂ ਕਰਦੇ ਨਹੀਂ ਕੁਛ, ਸਿੱਖ ਤੇ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦਾ ਅਕਸ ਘਟ ਰਿਹਾ ਹੈ, ਉਹਨਾਂ ਨੂੰ ਢਾਹ ਲੱਗੀ ਹੈ। ਇੱਕ ਵਾਰ ਨਹੀਂ ਕਿਹਾ, ਉਹਨਾਂ ਨੇ ਬਹੁਤ ਵਾਰੀ ਕਿਹਾ। ਤੇ ਜਿੱਦਣ ਉਹਨਾਂ ਨੂੰ ਹਟਾ ਕੇ ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਜਥੇਦਾਰ ਲਾਇਆ ਉਦੋਂ ਵੀ ਉਹਨਾਂ ਨੇ ਕਾਫੀ ਵੱਡੇ ਪੱਧਰ ਤੇ ਕਿਹਾ ਕਿ ਸ਼੍ਰੀਮਾਨ ਜੀ ਹੁਣ ਤੁਸੀਂ ਜਥੇਦਾਰ ਆਪਣੀ ਮਰਜ਼ੀ ਦਾ ਲਾ ਲਿਆ, ਕਰਾ ਲਿਓ ਜੋ ਕੁਝ ਕਰਾਉਣਾ ਹੈ।
ਜੀ,
ਤੇ ਜਦੋਂ ਰਾਜੋਆਣਾ ਸਾਲਾ ਸਾਹਿਬ ਵਾਲਾ ਮਾਮਲਾ ਆਉਂਦਾ ਹੈ ਨਾ, ਲੱਗਦਾ ਕਿ ਪੁਰਾਣੀਆਂ ਗਲਤੀਆਂ ਤੋਂ ਇਹਨਾਂ ਨੇ ਸਬਕ ਨਹੀਂ ਸਿੱਖਿਆ, ਅਜੇ ਵੀ ਉਸੇ ਪਾਸੇ ਤੁਰੇ ਫਿਰਦੇ ਆ। Jathedar Gurdev Singh Kaunke ਵਾਲੀ ਰਿਪੋਰਟ ਜਥੇਦਾਰ ਸਾਹਿਬ ਕੋਲੇ ਚਲੀ ਜਾਣਾ, ਇਹ ਅਕਾਲੀ ਸਰਕਾਰ ਨੂੰ ਕਟਹਿਰੇ 'ਚ ਖੜਾ ਕਰੇਗਾ, ਕਿਉਂਕਿ ਕਿਹਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੀ ਅਸੀਂ ਇਹਦੀ ਜਾਂਚ ਕਰਾਵਾਂਗੇ, ਕਮਿਸ਼ਨ ਬਣਾਵਾਂਗੇ ਤੇ ਸਜ਼ਾਵਾਂ ਦੇਵਾਂਗੇ। ਤੇ ਬਾਅਦ ਦੇ ਵਿੱਚ ਜਦੋਂ ਕੁਝ ਪੁਲਿਸ ਵਾਲਿਆਂ ਨੇ ਅੱਖਾਂ ਦਿਖਾਈਆਂ ਤੇ ਬਾਦਲ ਸਾਹਿਬ ਉਸ ਗੱਲ ਤੇ ਨਹੀਂ ਸੀ ਆਉਂਦੇ। ਹਰਦੇਵ ਅਰਸ਼ੀ ਬੁਢਲਾਡੇ ਤੋਂ ਸੀਪੀਆਈ ਦੇ ਵਿਧਾਇਕ ਸੀ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਸਵਾਲ ਚੁੱਕ ਲਿਆ ਕਿ ਬਾਦਲ ਸਾਹਿਬ ਉਹ ਕਮਿਸ਼ਨ ਦਾ ਕੀ ਬਣਿਆ ਜਿਹੜਾ ਤੁਸੀਂ ਬਣਾ ਕੇ ਇਹਨਾਂ ਪੁਲਿਸ ਵਾਲਿਆਂ ਨੂੰ ਸਜ਼ਾਵਾਂ ਦੇਣੀਆਂ ਸੀ। ਬਾਦਲ ਸਾਹਿਬ ਅੱਖਾਂ ਹੀ ਫੇਰ ਗਏ, ਉਹ ਛੱਡੋ ਕਾਕਾ, ਗੱਡੇ ਮੁਰਦੇ ਕਾਹਤੋਂ ਖੇਡਦੇ ਹੁੰਨੇ ਹੋ। ਹੁਣ ਆਪਾਂ ਗਾਹਾਂ ਦੀ ਗੱਲ ਕਰੀਏ, ਪਿਛਲਾ ਨਹੀਂ, ਕਿਉਂਕਿ ਉਧਰਲੇ ਪਾਸੋਂ ਧਮਕੀ ਆ ਗਈ ਸੀ ਕਿ ਤੁਹਾਡਾ ਕੀ ਕੀ ਹੈ ਜਿਹੜਾ ਕੁਝ ਤੁਸੀਂ ਛੁਪਾਈ ਫਿਰਦੇ ਹੋ, ਤੇ ਅਸੀਂ ਵੀ ਫਿਰ ਉਹ ਸਾਰਾ ਕੁਝ ਸਾਹਮਣੇ ਲੈ ਕੇ ਆਵਾਂਗੇ, ਦੇਖਿਓ ਸਹੀ।
ਜੀ,
ਤੇ ਬਾਦਲ ਸਾਹਿਬ ਦੀ ਹਿੰਮਤ ਨਾ ਰਹੀ। ਇਹ ਕਵੇਲੇ ਵੇਲੇ ਰਿਪੋਰਟ ਆ ਗਈ ਹੈ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ Akali Dal ਬਹੁਤ ਸਾਰੇ ਵਿਵਾਦਾਂ ਵਿੱਚ ਘਿਰੇ ਹੋਏ ਨੇ। ਇੱਕ ਪਾਸੇ ਇਕੱਤੀ ਦਸੰਬਰ ਨੂੰ ਭਾਈ ਰਾਜੋਆਣੇ ਦਾ ਅਲਟੀਮੇਟਮ ਵੀ ਖਤਮ ਹੋ ਜਾਵੇਗਾ। ਉਹਨਾਂ ਦੀ ਧਰਮ ਪਤਨੀ ਬੀਬੀ ਹਰਸਿਮਰਤ ਕੌਰ ਦੇ ਸਵਾਲ ਤੇ ਦੋ ਟੁੱਕ ਸ਼ਬਦਾਂ 'ਚ ਅਮਿਤ ਸ਼ਾਹ ਗ੍ਰਹਿ ਮੰਤਰੀ ਨੇ ਕਹਿਤਾ ਕਿ ਜਿਹੜੇ ਬੰਦੇ ਨੂੰ ਅਹਿਸਾਸ ਹੀ ਨਹੀਂ ਆਪਣੇ ਕੀਤੇ ਦਾ, ਪਛਤਾਵੇ ਦਾ ਨਹੀਂ ਕਰਨ ਜੋਗਾ, ਉਹੇ ਜਿਹੇ ਬੰਦੇ ਨੂੰ ਕੀ ਕਰਨਾ ਹੈ ਜੀ।
ਉਹ ਮਾਫੀ ਆਪ ਮੰਗੇ, ਫਿਰ ਦੇਖਾਂਗੇ। ਪਰ ਦੂਜੇ ਪਾਸੇ ਇਹ ਹੈ, ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਬਾਦਲ ਸਾਹਿਬ ਦੀ ਸਰਕਾਰ ਇੱਥੇ ਦੁਬਾਰਾ ਬਣ ਗਈ ਤੇ ਉਹ ਖੁਦ ਗਏ ਰਾਸ਼ਟਰਪਤੀ ਕੋਲ, ਗ੍ਰਹਿ ਮੰਤਰਾਲੇ ਨੂੰ ਮਾਮਲਾ ਭੇਜਤਾ। ਨੌ ਬੰਦਿਆਂ ਦਾ ਦੋ ਹਜ਼ਾਰ ਉੱਨੀ ਦੇ ਵਿੱਚ ਨੋਟੀਫਿਕੇਸ਼ਨ ਹੋਇਆ, ਅੱਠ ਦੀ ਰਿਹਾਈ ਤੇ ਰਾਜੋਆਣਾ ਦੀ ਸਜ਼ਾ ਜਿਹੜੀ ਆ ਫਾਂਸੀ ਤੋਂ ਉਮਰ ਕੈਦ। ਇਹ ਗੱਲ ਉਸ ਵੇਲੇ ਆਈ ਸੀ। ਸੋ ਉਹਨਾਂ ਨੇ ਦੋ ਟੁੱਕ ਕਰਤੀ, ਉੱਥੋਂ ਪਤਾ ਲੱਗਦਾ ਹੈ ਉਹ ਕਿੰਨੇ ਕੁ ਗੰਭੀਰ ਨੇ। ਉਹਨਾਂ ਨੂੰ ਤੇਰਾਂ ਰਾਜਾਂ ਦਾ ਕੋਈ ਬਹੁਤਾ ਫਿਕਰ ਨਹੀਂ ਆ, ਤੇਰਾਂ ਸੀਟਾਂ ਦਾ। ਉਹਨਾਂ ਨੇ ਬਹੁ ਗਿਣਤੀ ਸੀਟਾਂ ਵਾਲਿਆਂ ਦੇ ਉੱਤੇ ਨਜ਼ਰ ਰੱਖੀ ਹੋਈ ਹੈ। ਤੇ ਸਵਾਲ ਇਹ ਵੀ ਉੱਠਦਾ ਹੈ, ਇਹ ਪੰਜਾਬੀ ਪਾਰਟੀ ਬਣਾਉਣ ਵਾਲੇ ਪੰਥਕ ਛੱਡ ਕੇ ਛਿਆਨਵੇਂ ਤੋਂ ਵੀਹ ਤੱਕ ਚੌਵੀ ਸਾਲ ਭਾਈਵਾਲ ਰਹੇ, ਇਹਨਾਂ ਦੀ ਸੱਤ ਤੋਂ ਸਤਾਰਾਂ ਤੱਕ ਇਹ ਪੰਜਾਬ ਦੇ ਵਿੱਚ ਵੀ ਭਾਈਵਾਲ, ਕੇਂਦਰ ਦੇ ਵਿੱਚ ਵੀ ਚੌਦਾਂ ਤੋਂ ਵੀਹ ਤੱਕ ਭਾਈਵਾਲ। ਉੱਨੀ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ, ਲੋਕਾਂ 'ਚ ਆਮ ਚਰਚਾ ਜਦੋਂ ਕੱਲ ਪਰਸੋਂ ਇਹਨਾਂ ਨੂੰ ਦੋ ਟੁੱਕ ਕੀਤੀ ਸੀ ਬੀਬੀ ਹਰਸਿਮਰਤ ਕੌਰ ਨੂੰ, ਇਹ ਅਸਤੀਫਾ ਹੀ ਦੇ ਦਿੰਦੇ।
ਜੀ
ਸਿਮਰਨਜੀਤ ਸਿੰਘ ਮਾਨ ਕਹਿੰਦੇ ਹੁੰਦੇ ਐ, ਉਹ ਕਾਕਾ ਤੁਸੀਂ ਤਾਂ ਏਡੀਆਂ ਏਡੀਆਂ ਕੁਰਸੀਆਂ ਦੀਆਂ ਗੱਲ ਕਰਦੇ ਹੋ, ਇਹ ਤਾਂ ਕੋਈ ਨਿੱਕੀ ਮੋਟੀ ਚੀਜ਼ ਮਿਲੀ ਹੋਵੇ ਉਹ ਤੋਂ ਅਸਤੀਫਾ ਨਹੀਂ ਦਿੰਦੇ। ਜੇ ਕਿਤੇ ਸਰਦਾਰ ਸੁਰਜੀਤ ਸਿੰਘ ਬਰਨਾਲਾ ਉੱਨੀ ਸੌ ਛਿਆਸੀ ਚ ਜਦੋਂ ਚੰਡੀਗੜ੍ਹ ਪੰਜਾਬ ਨੂੰ ਨਹੀਂ ਮਿਲਿਆ ਸੀ ਅਸਤੀਫਾ ਦੇ ਗਏ ਹੁੰਦੇ, ਇਸੇ Akali Dal ਦਾ ਮੂੰਹ ਮਹਾਂਦਰਾ ਕੋਈ ਹੋਰ ਹੋਣਾ ਸੀ। ਸੋ ਇਹਨਾਂ ਅਕਾਲੀ ਆਗੂਆਂ ਬਾਰੇ ਪ੍ਰਚਲਿਤ ਹੈ ਕਿ ਕੁਰਸੀ ਨੂੰ ਬਹੁਤ ਚਿੰਬੜ ਕੇ ਬਹਿੰਦੇ ਆ, ਹੋਣਾ ਤਾਂ ਬਾਕੀਆਂ ਬਾਰੇ ਵੀ ਹੈ। ਸੋ ਇਸ ਮਸਲੇ ਦੇ ਉੱਤੇ ਕੌਂਕੇ ਸਾਹਿਬ ਵਾਲਾ ਮਾਮਲਾ ਹੁਣ ਉਸ ਵੇਲੇ ਆ ਗਿਆ ਜਦੋਂ ਪਹਿਲੇ ਹੀ ਵਿਵਾਦ Akali Dal ਦਾ ਖਹਿੜਾ ਨਹੀਂ ਛੱਡਦਾ।
ਜੀ। ਸੋਢਲ ਸਾਹਿਬ, ਨਾਲ ਹੀ ਗੱਲ ਕਰਾਂਗੇ ਆਪਾਂ, ਬੀਬੀ ਜਗੀਰ ਕੌਰ ਨੇ ਵੀ ਇਹ ਗੱਲ ਤੇ ਕਈ ਸਵਾਲ ਖੜੇ ਕੀਤੇ ਨੇ Sukhbir Badal ਨੂੰ ਲੈ ਕੇ, ਕਹਿੰਦੇ ਜੇ ਪਾਰਟੀ ਵਿੱਚ ਸ਼ਾਮਲ ਹੋਵਾਂਗੀ ਤਾਂ Sukhbir Badal ਨੇ ਅਹੁਦੇ ਛੱਡਣਗੇ ਜੀ।
ਬੀਬੀ ਜਗੀਰ ਕੌਰ ਦੇ ਕੁਝ ਤਰਕ ਦਿੱਤੇ ਆ
ਜੀ।
ਉਹ ਕਹਿੰਦੇ ਮੈਂ ਤਾਂ ਪਾਰਟੀ ਛੱਡੀ ਨਹੀਂ ਸੀ, ਮੈਂ ਤਾਂ ਪਾਰਟੀ ਦੇ ਵਿੱਚ ਹੀ ਸਾਂ, ਮੈਨੂੰ ਤੁਸੀਂ ਕੱਢਿਆ
ਜੀ।
ਉਹ ਕਹਿੰਦੀ ਮੈਂ ਅੱਜ ਵੀ ਗੱਲ ਉਹਨਾਂ ਦੇ ਨਾਲ ਕੰਮ ਕਰਨ ਨੂੰ ਤਿਆਰ ਹਾਂ, ਪਰ ਕੁਝ ਸ਼ਰਤਾਂ ਨੇ। ਅੱਜ ਜਦੋਂ ਦੋ ਤਰ੍ਹਾਂ ਦੇ ਸਵਾਲ ਹੈ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਆਓ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋਈਏ। ਉਮਰ ਦੇ ਵਿੱਚ ਸਰਦਾਰ Sukhdev Singh Dhindsa ਤੇ ਬੀਬੀ ਜਗੀਰ ਕੌਰ ਦੋਨੋਂ ਹੀ ਵੱਡੇ ਨੇ।
ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਕਿਉਂ ਜਿਨ੍ਹਾਂ ਦੇ ਨਾਲ ਵਿਵਾਦ ਉਹ ਜੁੜੇ ਵੇ ਆ ਜਿਹੜੇ ਪੰਥਕ ਆਗੂ ਤੇ ਹੋਣੇ ਨਹੀਂ ਚਾਹੀਦੇ। ਬੀਬੀ ਜਗੀਰ ਕੌਰ ਨੇ ਕਿਹਾ, ਮੈਂ ਚਾਰ ਵਾਰ ਪ੍ਰਧਾਨ ਰਹੀ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਉਹ ਕਹਿੰਦੇ ਮੈਂ Akali Dal ਤੋਂ ਅਸਤੀਫਾ ਦਿੱਤਾ, ਨਾ ਕਿ ਕਿਸੇ ਹੋਰ ਪਾਰਟੀ ਤੋਂ ਸ਼ਾਮਲ ਹੋਈ ਹਾਂ। ਸੋ ਜੇ ਕਹਿੰਦੇ ਤੁਸੀਂ Akali Dal ਸੁਰਜੀਤ ਕਰਨਾ ਚਾਹੁੰਦੇ ਹੋ, ਮੈਂ ਅੱਜ ਵੀ ਉਸੇ ਮੰਗ ਤੇ ਖੜੀ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ। ਉਹਨਾਂ ਨੂੰ ਤੁਰੰਤ ਪੱਧਰ ਦੇ ਉੱਤੇ ਅਸਤੀਫਾ ਦੇਣਾ ਚਾਹੀਦਾ, ਬਾਕੀਆਂ ਗੱਲਾਂ ਬਾਅਦ 'ਚ।
ਜੀ।
ਤੇ ਆਪਣੀ ਗਲਤੀ ਮੰਨਣ। ਆਮ ਲੋਕਾਂ ਦੇ ਵਿੱਚ ਚਰਚਾ ਕਿ ਜਿਹੜਾ ਆ ਸੁਖਬੀਰ ਸਿੰਘ ਉਹਨੇ ਮਾਫੀ ਮੰਗੀ ਹੈ ਕਿ ਜਾਣੇ ਅਣਜਾਣੇ ਵਿੱਚ ਗਲਤੀਆਂ, ਜਦ ਅਕਾਲ ਤਖਤ ਸਾਹਿਬ ਵਾਲੇ ਦੱਸਣ ਕਿ ਇਹ ਮਰਿਆਦਾ ਦੇ ਮੁਤਾਬਕ ਹੈ ਜਾਂ ਇਹਨਾਂ 'ਚ ਇੰਨੀ ਕੁ ਹਿੰਮਤ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੱਕ ਇਹ ਗੱਲ ਕਹਿ ਸਕਣ। ਜਦੋਂ ਤੱਕ ਅਕਾਲ ਤਖਤ ਸਾਹਿਬ ਤੇ ਕੋਈ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਸੁਸ਼ੋਭਿਤ ਨਹੀਂ ਆਉਂਦਾ, ਇਹ ਉਲਝੀ ਹੋਈ ਤਾਣੀ ਪੰਥ ਦੀ ਸੁਲਝਣੀ ਨਹੀਂ। ਜੁਰਤ ਚਾਹੀਦੀ ਹੈ ਕਹਿਣ ਦੀ ਕਿ ਮੇਰੇ 'ਚ ਜੁਰਤ ਹੈ ਤੇ ਮੈਂ ਇਹ ਕਹਿ ਰਿਹਾ, ਕੁਰਸੀਆਂ ਨਾਲ ਨਾ ਚਿੰਬੜੋ। ਇਸ ਵੇਲੇ ਪੰਥਕ, ਮੈਂ ਇੱਕ ਵਾਰ ਨਹੀਂ ਅਨੇਕ ਵਾਰ ਕਹਿਣਾ, ਖੇਤਰੀ ਪਾਰਟੀ ਸ਼੍ਰੋਮਣੀ Akali Dal ਆ ਪੰਜਾਬ ਦੀ, ਸ਼੍ਰੋਮਣੀ Akali Dal ਦਾ ਪ੍ਰਫੁੱਲਤ ਹੋਣਾ ਪੰਜਾਬ ਦੇ ਹਿੱਤ 'ਚ ਹੈ, ਜੇ ਉਹ ਸਿਧਾਂਤ ਤੇ ਖੜਨ ਤਾਂ। ਸੋ ਇਸ ਵੇਲੇ ਕਈ ਪਾਸਿਆਂ ਤੋਂ ਸਾਨੂੰ ਹੁਣ ਦੇਖਣਾ ਹੋਵੇਗਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪੰਥ ਦੇ ਵਡੇਰੇ ਹਿੱਤਾਂ ਵਾਸਤੇ ਇਕੱਠੇ ਹੁੰਦੇ ਆ ਜਾਂ ਨਹੀਂ।
ਜੀ ਸੋ ਸਰ, ਨਾਲ ਹੀ ਗੱਲ ਕਰਦੇ ਹਾਂ ਆਪਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੱਲ੍ਹ ਇੱਕ ਟਵੀਟ ਕੀਤਾ ਗਿਆ ਸੀ ਵੀ ਫਤਿਹਗੜ੍ਹ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਹੈ।
ਜੀ
ਉਹਨਾਂ ਕਿਹਾ ਸੀ ਇੱਕ ਮਾਤਮ ਦਾ ਬਿਗੁਲ ਵੱਜੇਗਾ ਸਤਾਈ ਤਰੀਕ ਨੂੰ ਦਸ ਵੱਜ ਕੇ ਦਸ ਮਿੰਟ ਦੇ ਉੱਤੇ, ਜਿਹਦੇ ਚੱਲਦੇ ਫਿਰ ਐਸਜੀਪੀਸੀ ਵੱਲੋਂ ਇਤਰਾਜ਼ ਜਤਾਇਆ ਗਿਆ, ਕਈ ਸਵਾਲ ਖੜੇ ਕੀਤੇ ਗਏ ਨੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਇਤਰਾਜ਼ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ। ਮੈਂ ਪਹਿਲਾਂ ਵੀ ਕਿਹਾ, ਮੈਂ ਹੁਣ ਵੀ ਕਹਿੰਦਾ, ਜ਼ਰੂਰੀ ਨਹੀਂ ਕਿ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਹੋਣ ਦੇ ਨਾਤੇ ਸਾਰੀਆਂ ਸਿੱਖ ਰਹੁ ਰੀਤਾਂ ਬਾਰੇ ਉਹਨਾਂ ਨੂੰ ਪਤਾ ਹੋਵੇ।
ਚੰਗਾ ਤਾਂ ਇਹ ਸੀ ਮੁੱਖ ਮੰਤਰੀ ਸਾਹਿਬ ਆਖਦੇ ਇਹਨਾਂ ਨੂੰ, ਇਹ ਜਿਹੜੇ ਧਾਮੀ ਸਾਹਿਬ ਨੂੰ ਬਤੌਰ ਪ੍ਰਧਾਨ, ਕਿ ਧਾਮੀ ਸਾਹਿਬ ਆਪਾਂ ਸਾਂਝੀ ਮੀਟਿੰਗ ਕਰ ਲਈਏ, ਧਾਰਮਿਕ ਪ੍ਰਬੰਧ ਤੁਹਾਡੇ ਕੋਲੇ ਆ, ਪ੍ਰਸ਼ਾਸਨਿਕ ਪ੍ਰਬੰਧ ਸਾਡੇ ਕੋਲੇ ਆ, ਇਹ ਇੱਕ ਇਕੱਠੇ ਰਾਏ ਕੀਤੀ ਜਾ ਸਕਦੀ ਸੀ। ਉਹ ਕਹਿੰਦੇ ਮਾਤਮੀ ਬਿਗਲ ਵਜਾਉਣਾ। ਇਸ ਤਰ੍ਹਾਂ ਦੀ ਕੁਰਬਾਨੀ ਸਿੱਖ ਇਤਿਹਾਸ ਦੇ ਵਿੱਚ ਨਹੀਂ, ਵਿਸ਼ਵ ਦੇ ਵਿੱਚ ਕਿਤੇ ਨਹੀਂ। ਆਪਾਂ ਲੋਕ ਚਾਰ ਚਾਰ ਕੱਪੜੇ ਪਾਏ ਬੈਠੇ ਆ। ਧੰਨ ਜਿਗਰਾ ਉਹ ਮਾਤਾ ਗੁਜਰ ਕੌਰ ਜੀ ਦਾ, ਧੰਨ ਜਿਗਰਾ ਸਾਹਿਬਜ਼ਾਦਿਆਂ ਦਾ, ਤੇ ਧੰਨ ਜਿਗਰਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਪੂਰੇ ਵਿਸ਼ਵ ਦੇ ਵਿੱਚ ਸਰਬੰਸ ਦਾਨੀ ਇੱਕੋ ਹੀ ਹੋਇਆ, ਕੋਈ ਦੂਸਰਾ ਨਹੀਂ ਹੋਇਆ। ਇਹਦੇ ਬਾਵਜੂਦ ਕੀ ਕਿਹਾ? ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸਾ। ਇਨ ਪੁੱਤਰਨ ਕੇ ਉੱਤੇ ਬਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਜਿਨ੍ਹਾਂ ਨੇ ਪਿਤਾ ਵਾਰਿਆ, ਆਪ ਵਾਰਿਆ, ਸਰਬੰਸ ਵਾਰਿਆ। ਇਸ ਤੋਂ ਦੂਜੀ ਉਦਾਹਰਨ ਜੇ ਕੋਈ ਵਿਸ਼ਵ 'ਚ ਹੈ ਤਾਂ ਦੱਸ ਦਿਓ। ਪਰ ਕਾਸ਼ ਇੱਥੇ ਪੰਥਕ ਕਹਾਉਣ ਵਾਲੇ ਬੰਦੇ ਆਪਣੇ ਸਿਆਸੀ ਹਿੱਤਾਂ ਵਾਸਤੇ ਇਹ ਪ੍ਰਚਾਰ ਵਿਸ਼ਵ ਪੱਧਰ ਤੱਕ ਨਹੀਂ ਦੱਸ ਸਕੇ। ਇੱਥੇ ਗੈਰ ਪੰਜਾਬੀ ਜੋਗੀ ਅਦਿੱਤਿਆਨਾਥ ਨੇ ਪਹਿਲੀ ਵਾਰ ਮਾਮਲਾ ਉਠਾਇਆ ਕਿ ਸਾਹਿਬਜ਼ਾਦੇ ਹੋਣ, ਸ਼ਹੀਦੇ ਆਜਮ ਭਗਤ ਸਿੰਘ ਹੋਣ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ, ਘੱਟੋ ਘੱਟ ਉਹਨਾਂ ਦੇ ਜਨਮ ਦਿਹਾੜਿਆਂ ਦੇ ਉੱਤੇ ਸਕੂਲਾਂ 'ਚ ਛੁੱਟੀਆਂ ਨਾ ਕਰਿਆ ਕਰੋ। ਸੰਬੰਧਿਤ ਵਿਦਵਾਨ ਬੁਲਾਓ ਜਿਹਨੂੰ ਬਹੁ ਭਾਸ਼ਾਈ ਗਿਆਨ ਹੋਵੇ ਤੇ ਉਹ ਲੋਕਾਂ ਨੂੰ ਦੱਸੇ ਕਿ ਇਸ ਸ਼ਖਸੀਅਤ ਦੀ ਕੀ ਮਹੱਤਤਾ ਸੀ, ਕੀ ਇਤਿਹਾਸ ਹੈ। ਤੇ ਘੱਟੋ ਘੱਟ ਅਸੀਂ ਡੇਰੇਦਾਰਾਂ ਦੇ ਹੁਕਮਨਾਮਾ ਤੇ ਬਾਨਵੇਂ ਲੱਖ ਲਾਤੇ, ਸਵਾਲ ਉੱਠਿਆ ਉੱਨੀ ਦੇ ਤੰਬੂਆਂ ਦਾ, ਕਰੋੜਾਂ ਰੁਪਇਆ ਕਥਿਤ ਰੂਪ ਚ ਖਰਚਤਾ, ਜੋ ਅਸੀਂ ਨਹੀਂ ਭਾਈ ਰਣਜੀਤ ਸਿੰਘ ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਚੁੱਕਦੇ ਆ। ਤੇ ਕਾਸ਼ ਜੇ ਬਹੁ ਭਾਸ਼ਾਈ ਪ੍ਰਸਾਰ ਤੇ ਕੀਤਾ ਹੁੰਦਾ, ਪ੍ਰਚਾਰ ਤੇ ਕੀਤਾ ਹੁੰਦਾ, ਹੋ ਸਕਦਾ ਸਾਡੀ ਅੱਜ ਵਾਲੀ ਸਥਿਤੀ ਕੋਈ ਹੋਰ ਹੁੰਦੀ। ਜੀ
ਜੀ ਸੋ ਸਾਹਿਬ, ਸੰਜੀਵ ਅਰੋੜਾ ਸਾਹਿਬ ਨੇ ਰਾਜ ਸਭਾ ਦੇ ਵਿੱਚ ਕੈਂਸਰ ਦੀਆਂ ਦਵਾਈਆਂ ਨੂੰ ਲੈ ਕੇ ਮੁੱਦਾ ਚੁੱਕਿਆ ਜੀ।
ਉਹਨਾਂ ਨੇ ਬਿਲਕੁਲ ਚੁੱਕਿਆ ਜੀ।
ਕਿ ਕੈਂਸਰ ਦੀਆਂ ਦਵਾਈਆਂ ਦੀ ਕੀਮਤ ਸਸਤੀ ਤੇ ਕਿਫਾਇਤੀ ਹੋਣੀ ਚਾਹੀਦੀ ਹੈ, ਤਾਂ ਜੋ ਮਾੜੇ ਤੋਂ ਮਾੜਾ ਆਰਥਿਕ ਪੱਖੋਂ ਕਮਜ਼ੋਰ ਵਿਅਕਤੀ ਵੀ ਉਹਦਾ ਫਾਇਦਾ ਲੈ ਲਵੇ। ਪਰ ਮੈਂ ਅਰੋੜਾ ਸਾਹਿਬ ਤੋਂ ਇੱਕ ਪੁੱਛਦਾ, ਤੁਸੀਂ ਹੁਕਮਰਾਨ ਧਿਰ ਦੇ ਹੋ, ਇਹ ਪੰਜਾਬ ਦੇ ਵਿੱਚ ਕੈਂਸਰ ਦੀ ਬਿਮਾਰੀ ਸਭ ਤੋਂ ਵੱਧ ਕਿਉਂ ਫੈਲੀ? ਸਾਡੇ ਸਿਆਸਤਦਾਨ, ਅਧਿਕਾਰੀ, ਕਰਮਚਾਰੀ ਤੇ ਭ੍ਰਿਸ਼ਟਾਚਾਰ, ਇਹ ਸਾਰਾ ਕੁਝ ਜ਼ਿੰਮੇਵਾਰ ਹੈ। ਇਸੇ ਨੇ ਸਾਰਾ ਕੁਝ ਕੀਤਾ ਜੀ।
ਜੀ। ਸੋ ਨਾਲ ਹੀ ਸੁਪਰੀਮ ਕੋਰਟ ਦੇ ਵਿੱਚ ਬਵੰਜਾ ਹਜ਼ਾਰ ਕੇਸਾਂ ਦਾ ਨਿਬੇੜਾ ਹੋ ਚੁੱਕਿਆ ਹੈ ਸਾਹਿਬ, ਜਿਹਦੇ ਚੱਲਦੇ ਫੈਸਲਾ ਕੀ ਨਿਬੇੜੀ ਦਿੱਤੇ ਕੇਸ ਜੀ।
ਸੋ ਆਪਣਾ ਡੀ ਵਾਈ ਚੰਦਰਚੂੜ ਸਾਹਿਬ ਸਾਡੇ ਇਸ ਵੇਲੇ ਮੁੱਖ ਜੱਜ ਨੇ। ਇੱਕ ਜਾਣਕਾਰੀ ਆਈ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਤੇਈ ਤੋਂ ਪੰਦਰਾਂ ਦਸੰਬਰ ਦੋ ਹਜ਼ਾਰ ਤੇਈ ਤੱਕ ਬਵੰਜਾ ਹਜ਼ਾਰ ਤੇ ਇੱਕ ਸੌ ਇਕਾਨਵੇਂ ਕੇਸਾਂ ਦਾ ਨਿਪਟਾਰਾ ਹੋਇਆ, ਜੋ ਸਭ ਤੋਂ ਵੱਧ ਨੇ ਹੁਣ ਤੱਕ। ਤੇ ਕੇਸ ਉੱਥੇ ਕਿੰਨੇ ਆਏ ਨੇ? ਕੇਸ ਕਿੰਨੇ ਆਏ ਨੇ? ਉਹ ਆਏ ਨੇ ਉਣੰਜਾ ਹਜ਼ਾਰ ਇੱਕ ਸੌ ਇਕਾਨਵੇਂ। ਇਹਨਾਂ ਚੋਂ ਪੰਤਾਲੀ ਹਜ਼ਾਰ ਛੇ ਸੌ ਬਿਆਲੀ ਫੁੱਟਕਲ, ਪੈਂਹਠ ਸੌ ਉਣੰਜਾ ਨਿਯਮਤ। ਤੇ ਚੰਦਰਚੂੜ ਸਾਹਿਬ ਨੇ ਕੀ ਕਿਹਾ ਕਿ ਇਹ ਮਾਮਲਾ ਪ੍ਰਕਿਰਿਆਤਮਕ ਪ੍ਰਕਿਰਿਆਤਮਕ ਜਿਹੜੀਆਂ ਰਸਮੀ ਕਾਰਵਾਈਆਂ ਨੇ, ਅੱਜ ਇੱਕ ਅਰਜੀ ਲਾਤੀ, ਕੱਲ੍ਹ ਹੋਰ ਲਾਤੀ, ਪਰਸੋਂ ਲਾਤੀ। ਮੇਰਾ ਖਿਆਲ ਜਿਹੜਾ ਇਹ ਤਿੰਨ ਕਾਨੂੰਨਾਂ ਦੇ ਵਿੱਚੋਂ ਸਮਾਂ ਵੱਧ ਹੋਣ ਜਾ ਰਿਹਾ ਹੈ, ਇਹਦੇ ਵਿੱਚ ਫਿਰ ਜਿਹੜੇ ਸਾਡੇ ਕਵੀ ਨੇ ਸੁਰਜੀਤ ਪਾਤਰ ਸਾਹਿਬ, ਉਹਨਾਂ ਦੀਆਂ ਲਾਈਨਾਂ ਝੁਠਲਾ ਨਾ ਦੇਣ ਕਿਤੇ ਇਸ ਅਦਾਲਤ ਵਿੱਚ ਬੰਦੇ ਬਿਰਖ ਹੋ ਗਏ ਫੈਸਲੇ ਸੁਣਦਿਆਂ ਸੁਣਦਿਆਂ। ਜੀ
ਜੀ। ਸੋ ਸਾਹਿਬ, ਦੂਜੇ ਪਾਸੇ ਜਸਟਿਸ ਰਾਓ ਸਾਹਿਬ ਵੱਲੋਂ ਕਿਹਾ ਗਿਆ ਕਿ ਜੋ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੇ ਉਹ ਜੂਨ ਜੁਲਾਈ ਤੱਕ ਹੋ ਜਾਣੀਆਂ ਚਾਹੀਦੀਆਂ ਨੇ ਜੀ।
ਬਿਲਕੁਲ ਜੀ, ਉਹਨਾਂ ਨੇ ਕਿਹਾ ਹੈਗਾ ਜਸਟਿਸ ਐਸ ਐਸ ਆਰਓ ਨੇ, ਜਿਹੜੇ ਕਿ ਗੁਰਦੁਆਰਾ ਕਮਿਸ਼ਨ ਦੇ ਚੇਅਰਮੈਨ ਨੇ, ਕਿ ਇਹ ਜਿਹੜੀ ਜੂਨ ਜੁਲਾਈ ਤੱਕ ਹੋ ਸਕਦੀਆਂ ਨੇ। ਅਜੇ ਤੱਕ ਤਕਰੀਬਨ ਤਕਰੀਬਨ ਸੱਤ ਲੱਖ ਲੋਕਾਂ ਨੇ ਫਾਰਮ ਭਰੇ ਹੈ ਵੀਹ ਦਸੰਬਰ ਤੱਕ ਤੇ ਉਨੱਤੀ ਫਰਵਰੀ ਤੱਕ ਅਜੇ ਦੋ ਮਹੀਨਿਆਂ ਤੋਂ ਥੋੜਾ ਜਿਹਾ ਵੱਧ, ਸਵਾ ਦੋ ਮਹੀਨਿਆਂ ਦਾ ਸਮਾਂ ਸਾਡੇ ਕੋਲ ਬਚਦਾ ਹੈ। ਲੋਕ ਜਿਨ੍ਹਾਂ ਜਿਹੜੇ ਵੀ ਉਹਦੇ ਵੋਟਰ ਐਲੀਜੀਬਲ ਨੇ, ਉਹਨਾਂ ਨੂੰ ਫਾਰਮ ਲੈ ਕੇ ਵੋਟਾਂ ਬਣਾ ਲੈਣੀਆਂ ਚਾਹੀਦੀਆਂ ਨੇ।
ਜੀ। ਅੱਜ ਦੇ ਪ੍ਰੋਗਰਾਮ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ, ਧੰਨਵਾਦ।